ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਨਾਮੇ ਰਾਤੇ ਹਉ ਮੈਂ ਜਾਏ, ਨਾਮ ਰਤੇ ਸਚ ਰਹੇ ਸਮਾਏ। ਨਾਮ ਰਤੇ ਜੋਗ ਜੁਗਤ ਵਿਚਾਰ, ਨਾਮ ਰਤੇ ਪਾਵੈ ਮੋਖ ਦੁਆਰ। ਨਾਮ ਰਤੇ ਤ੍ਰਿਭਵਨ ਸੋਝੀ ਹੋਏ, ਨਾਨਕ ਨਾਮ ਰਤੇ ਸਦਾ ਸੁਖ ਹੋਏ। ਨਾਨਕ ਨਾਮ ਰਤੇ ਸਦਾ ਸੁਖ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਕਮਾਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅੰਮ੍ਰਿਤਮਈ ਗੁਰੂ ਦੀ ਬਾਣੀ ਦੀ ਸਿੱਖਿਆ ਦੀਖਿਆ ਜੋ ਆਪਣੇ ਜੀਵਨ ਦੇ ਵਿੱਚ ਆਪਾਂ ਸਮਾਉਣ ਦੀ ਕੋਸ਼ਿਸ਼ ਕਰਦੇ ਹਾਂ। WhatsApp group ਦੇ ਵਿੱਚ ਜਿੰਨੇ ਵੀ ਮੇਰੇ ਵੀਰ ਭੈਣ ਭਰਾ gurbnai vichar ਨਾਲ ਜੁੜਦੇ ਨੇ, ਮੈਂ ਸਭ ਤੋਂ ਪਹਿਲਾਂ ਸਾਰਿਆਂ ਦਾ ਬਹੁਤ ਬਹੁਤ ਰਿਣੀ ਧੰਨਵਾਦੀ ਹਾਂ ਜੋ ਅੰਮ੍ਰਿਤਮਈ ਪਾਵਨ ਬਾਣੀ ਦੀਆਂ ਬਖਸ਼ਿਸ਼ਾਂ ਨੂੰ ਮਾਣਦੇ ਨੇ। ਆਪਣੇ ਗਰੁੱਪ ਦੇ ਵਿੱਚ ਆਪਾਂ ਕੋਸ਼ਿਸ਼ ਇਹੀ ਕਰਦੇ ਹਾਂ ਕਿ ਨਿਰੋਲ ਤੇ ਨਿਰੋਲ ਗੁਰੂ ਦੀ ਬਾਣੀ ਦੀ ਹੀ ਵਿਚਾਰ ਆਪ ਦੇ ਸਨਮੁਖ ਰੱਖੀ ਜਾਵੇ ਕਿ ਸਤਿਗੁਰੂ ਜੀ ਸਾਨੂੰ ਕੀ ਸਮਝਾਉਂਦੇ ਨੇ, ਅਸੀਂ ਕੀ ਕਰੀਏ ਜਿਹਦੇ ਨਾਲ ਸਾਡੇ ਜੀਵਨ ਦੇ ਵਿੱਚ ਖੁਸ਼ੀਆਂ, ਸ਼ਾਂਤੀ ਭਰਪੂਰ ਬਣ ਕੇ ਰਵੇ। ਤੇ ਉਹਦੇ ਵਾਸਤੇ ਜੀ ਕੇਵਲ ਸੁਣਨਾ ਨਹੀਂ ਆ, ਇਹਨੂੰ ਮੰਨਣ ਦੀ ਵੀ ਸ਼ੁਰੂਆਤ ਕਰਨੀ ਹੈ। ਜੇ ਅਸੀਂ ਕੇਵਲ ਕੰਨਾਂ ਤੋਂ ਲਿਸਨ ਕਰਦੇ ਹਾਂ, ਸੁਣਦੇ ਹਾਂ ਤੇ ਮੰਨ ਨਹੀਂ ਰਹੇ, ਉਹਨੂੰ ਐਕਸੈਪਟ ਨਹੀਂ ਕਰ ਰਹੇ, ਤਦ ਤੱਕ ਰਿਜ਼ਲਟਸ ਨਹੀਂ ਆਉਣਗੇ। ਜਿਵੇਂ ਕਹਿੰਦੇ ਨਾ, ਕੋਈ ਬੰਦਾ ਜਿਮ ਦੀ ਮੈਂਬਰਸ਼ਿਪ ਲੈ ਲੇ ਤੇ ਜਿਮ ਦੇ ਦਰਵਾਜ਼ਿਓਂ ਤੋਂ ਮੁੜ ਕੇ ਆ ਜੇ, ਚਲੋ ਜੇ ਅੰਦਰ ਵੀ ਜਾਵੇ ਤੇ ਮਸ਼ੀਨਾਂ ਦੇ ਲਾਗੇ ਬਹਿ ਜਾਵੇ, ਪਰ ਕਰੇ ਉੱਥੇ ਜਾ ਕੇ ਕੁਝ ਨਾ, ਤੇ ਆ ਕੇ ਆਖੇ ਜੀ ਮੇਰੇ ਰਿਜ਼ਲਟਸ ਨਹੀਂ ਵਧੀਆ ਆ ਰਹੇ। ਹੁਣ ਉਹ ਜਿਮ ਵੀ ਜਾ ਰਿਹਾ ਵਾ, ਮਸ਼ੀਨਾਂ ਦੇ ਲਾਗੇ ਮਸ਼ੀਨਾਂ ਤੇ ਵੀ ਜਾ ਰਿਹਾ, ਪਰ ਸ਼ਰਤ ਇਹ ਕਿ ਉਹ ਮਸ਼ੀਨਾਂ ਦਾ ਇਸਤੇਮਾਲ ਨਹੀਂ ਕਰ ਰਿਹਾ। ਉਹ ਜਿਮ ਦੇ ਵਿੱਚ ਜਾ ਕੇ ਆਪਣੀ ਬਾਡੀ ਨੂੰ ਤੋੜ ਨਹੀਂ ਰਿਹਾ, ਆਪਣੀ ਬਾਡੀ ਤੇ ਇੰਪਲੀਮੈਂਟ ਨਹੀਂ ਕਰ ਰਿਹਾ ਉਹ ਐਕਸਰਸਾਈਜ਼ਾਂ ਨੂੰ। ਇਵੇਂ ਹੀ ਸਾਡੇ ਜੀਵਨ ਦੇ ਵਿੱਚ ਹੈ।
ਅਸੀਂ ਬਹੁਤਾਤ ਵਾਰੀ ਇਹੀ ਕੋਸ਼ਿਸ਼ ਕਰਦੇ ਹਾਂ, ਅਸੀਂ ਸੁਣਦੇ ਹਾਂ ਕਥਾਵਾਚਕਾਂ ਨੂੰ, ਕਈਆਂ ਤੋਂ ਪ੍ਰਭਾਵਿਤ ਵੀ ਅਸੀਂ ਹੁੰਦੇ ਹਾਂ, ਸੁਣ ਸੁਣ ਕੇ ਜੀਵਨ ਲੰਘ ਗਿਆ ਹੈ, ਫਿਰ ਅਸੀਂ ਕਹਿੰਦੇ ਰਿਜ਼ਲਟਸ ਨਹੀਂ ਆ ਰਹੇ, ਮਨ ਦੁਖੀ ਓਨਾ ਹੀ ਹੈ, ਓਨਾ ਤਕਲੀਫ ਦੇ ਵਿੱਚ ਆ, ਓਨਾ ਪਰੇਸ਼ਾਨ ਆ। ਕਾਰਨ ਇਹ ਹੈ ਕਿ ਅਸੀਂ ਉਹਨੂੰ ਜੀਵਨ 'ਚ ਇੰਪਲੀਮੈਂਟ ਨਹੀਂ ਕਰ ਰਹੇ, ਗੁਰੂ ਜੀ ਦੇ ਸ਼ਬਦਾਂ ਨੂੰ ਜੀਵਨ 'ਚ ਲਾਗੂ ਨਹੀਂ ਕਰ ਰਹੇ। ਪਹਿਲੀ ਗੱਲ ਤੇ ਅਸੀਂ ਅੱਜ ਵਿੱਚ ਹੀ ਨਹੀਂ ਜਿਉ ਰਹੇ, ਇਸੇ ਸੋਚਾਂ ਵਿੱਚ ਜੀ ਜਾਂਦੇ ਹਾਂ ਕਿ ਲੋਕੀ ਕੀ ਕਹਿਣਗੇ, ਜੇ ਮੈਂ ਆਹ ਕੀਤਾ ਲੋਕੀ ਕੀ ਕਹਿਣਗੇ। ਕਰ ਅਸੀਂ ਸਭ ਕੁਝ ਉਹੀਓ ਰਹੇ ਹਾਂ। ਚੰਗਾ ਕੰਮ ਕਰਨ ਵਾਸਤੇ ਹੀ ਸਾਨੂੰ ਲੋਕਾਂ ਦਾ ਡਰ ਆ। ਲੋਕਾਂ ਵਾਂਗੂ ਮਾੜੇ ਕੰਮ ਕਰੀ ਜਾਓ, ਜਿਹੋ ਜਿਹੇ ਲੋਕ ਕਰ ਰਹੇ ਆ, ਤੇ ਜ਼ਾਹਿਰ ਜਿਹੀ ਗੱਲ ਆ, ਅਸੀਂ ਸੋਚਦੇ ਹਾਂ ਅਸੀਂ ਲੋਕਾਚਾਰ ਨਿਭਾ ਰਹੇ ਹਾਂ, ਪਰ ਜੇ ਉਹਨਾਂ ਦੇ ਵਿੱਚੋਂ ਨਿਕਲ ਕੇ ਕੋਈ ਚੰਗੀ ਲੀਕ ਪਾਉਂਦਾ ਹੈ, ਕੋਈ ਚੰਗੀ ਪਿਰਤ ਪਾਉਂਦਾ ਹੈ, ਉਹ ਆਪਣੇ ਆਪ ਦੇ ਮਨ ਦੇ ਪ੍ਰਤੀ ਵੀ ਸੰਤੁਸ਼ਟ ਰਹਿੰਦਾ ਹੈ। ਚੰਗੀਆਂ ਪਿਰਤਾਂ ਪਾਉਣ ਵਾਲਿਆਂ ਨੂੰ ਗੁਰਸਿੱਖ ਕਹਿੰਦੇ ਆ, ਭਗਤ ਕਹਿੰਦੇ ਆ। ਜਿਹੜਾ ਬੰਦਾ ਨਾਮ ਦੇ ਰੰਗ ਦੇ ਵਿੱਚ ਰੰਗਿਆ ਜਾਂਦਾ ਹੈ, ਉਹਦੇ ਜੀਵਨ ਦੇ ਵਿੱਚ ਬਦਲਾਵ ਆਉਣੇ ਸ਼ੁਰੂ ਹੋ ਜਾਂਦੇ ਆ। ਸੋ ਅੰਮ੍ਰਿਤਮਈ sidh gost ਦੀ ਪਾਵਨ ਬਾਣੀ ਜੋ ਹੁਣ ਤੱਕ ਆਪਾਂ 31 ਪੌੜੀਆਂ ਤੱਕ ਪਿਛਲੇ ਦਿਨਾਂ ਦੇ ਵਿੱਚ ਵਿਚਾਰੀ ਸੀ, ਵਿੱਚੋਂ ਮੈਨੂੰ ਕੁਝ ਦਿਨ ਬੇਕਰਸਫੀਲਡ ਦੇ ਗੁਰੂ ਕੀ ਸੰਗਤ ਦੇ ਹੁਕਮ ਦੇ ਉੱਤੇ katha ਕਰਨ ਵਾਸਤੇ ਜਾਣਾ ਪਿਆ ਸੀ ਤੇ ਮੈਂ ਉੱਥੋਂ ਦੇ ਜਿਹੜੇ ਪ੍ਰੋਗਰਾਮ ਚੱਲ ਰਹੇ ਸਨ ਉਹਨਾਂ ਦੀ ਨਿਰੰਤਰ ਪੌੜੀ ਦਰ ਪੌੜੀ ਵਿਚਾਰ ਆਪ ਦੇ ਨਾਲ ਸਾਂਝ ਰੂਪ ਦੇ ਵਿੱਚ ਪਾਉਂਦਾ ਰਿਹਾ ਹਾਂ। ਅੱਜ ਤੋਂ ਫਿਰ ਆਪਾਂ sidh gost ਦੀ ਜੋ ਪਾਵਨ ਬਾਣੀ ਚੱਲ ਰਹੀ ਹੈ ਉਹਦੇ ਨਾਲ ਦੁਬਾਰਾ ਵਾਪਸ ਜੁੜਨ ਦਾ ਯਤਨ ਕਰ ਰਹੇ ਹਾਂ। ਸੋ ਅੱਜ ਦੀ 31 ਨੰਬਰ ਪੌੜੀ ਤੱਕ ਮੇਰੀ ਜਿਹੜੀ ਹੈ ਆਪ ਜੀ ਨੇ ਵਿਚਾਰ ਸਰਵਣ ਕੀਤੀ ਹੈ। 30 ਨੰਬਰ ਪੌੜੀ ਦਾ ਪਾਠ, ਮਾਫੀ ਚਾਹੁੰਦਾ, 32 ਨੰਬਰ, 32 ਨੰਬਰ ਪੌੜੀ ਦਾ ਪਾਠ ਆਪ ਜੀ ਨੇ ਹੁਣੇ-ਹੁਣੇ ਸਰਵਣ ਕੀਤਾ ਹੈ। ਸਾਹਿਬ ਜੀ ਇਸ ਪਾਵਨ ਪੌੜੀ ਵਿੱਚ ਬਖਸ਼ਿਸ਼ ਦੇ ਘਰ ਵਿੱਚ ਆ ਕੇ ਵਰਤਦੇ ਨੇ, ਕਹਿੰਦੇ ਨਾਮੇ ਰਾਤੇ ਹਉਮੈ ਜਾਏ। ਜਿਹੜੀ ਹਉਮੈ ਹੈ ਇਹ ਮਿਟਦੀ ਕਿਵੇਂ ਹੈ? ਸਤਿਗੁਰੂ ਪਾਤਸ਼ਾਹ ਕਹਿੰਦੇ ਇਹਨੂੰ ਮਿਟਾਉਣ ਦਾ ਤਰੀਕਾ ਹੈ ਕਿ ਇਨਸਾਨ ਪਰਮਾਤਮਾ ਦੇ ਹੁਕਮ ਦੇ ਵਿੱਚ ਰੰਗ ਜਾਵੇ। ਨਾਮ ਦਾ ਮਤਲਬ ਆ ਉਹਦੇ ਹੁਕਮ ਦੇ ਵਿੱਚ ਰੰਗਣਾ। ਨਾਮੇ ਰਾਤੇ ਨਾਮ ਇੱਕੋ ਨਾਮ ਹੁਕਮ ਹੈ, ਕਿਉਂਕਿ ਕੇਵਲ ਮੂੰਹ ਤੋਂ ਵਾਹਿਗੁਰੂ ਵਾਹਿਗੁਰੂ ਕਰਕੇ ਤੇ ਸਿਰਫ ਅਸੀਂ ਆਪਣਾ ਆਦਤ ਬਣਾ ਸਕਦੇ ਹਾਂ। ਅਸਲੀ ਹੈ ਜਿਹਦਾ ਨਾਮ ਜਪ ਰਹੇ ਹਾਂ ਉਹਦੀ ਮੰਨਣੀ ਵੀ ਚਾਲੂ ਕਰੀਏ।
ਕੇਵਲ ਕੱਲਿਆਂ ਨਾਮ ਜਪਿਆਂ ਗੱਲ ਨਹੀਂ ਬਣਨੀ, ਬਣੂਗੀ ਜ਼ਰੂਰ ਪਰ ਇੰਨੀ ਨਹੀਂ ਬਣੂਗੀ। ਅਸੀਂ ਕੇਵਲ ਵਾਹਿਗੁਰੂ ਵਾਹਿਗੁਰੂ, ਕਈ ਵਾਰੀ ਤੁਸੀਂ ਦੇਖਣਾ ਬੰਦਾ ਮੂੰਹ ਤੋਂ ਤੇ ਕਰਦਾ ਬੜੀ ਚੰਗੀ ਗੱਲ ਆ, ਪਰ ਇਹ ਤੋਂ ਅਗਲਾ ਸਟੈਪ ਆ ਵੀ ਜਿਹਦਾ ਨਾਮ ਜਪ ਰਹੇ ਆ ਉਹਨੂੰ ਮੰਨਣ ਵੀ ਲੱਗ ਪਈਏ। ਜੇ ਉਹਨੂੰ ਮੰਨੇ ਹੀ ਨਹੀਂ, ਜੇ ਉਹਦੀਆਂ ਹੁਕਮ ਨੂੰ ਮੰਨਿਆ ਹੀ ਨਹੀਂ, ਉਹਦੇ ਰੂਲਸ ਫਾਲੋ ਹੀ ਨਹੀਂ ਕੀਤੇ, ਫਿਰ ਅਸੀਂ ਕੇਵਲ ਉਹਦਾ ਮਾਫੀ ਚਾਹੁੰਦੇ ਹਾਂ, ਅੱਖਰੀ ਤੇ ਨਾਮ ਜਪ ਰਹੇ ਹਾਂ ਪਰ ਉਹਦੀ ਸਲਾਹਨਾ ਨਹੀਂ ਕਰ ਰਹੇ, ਉਹਨੂੰ ਜੀਵਨ ਵਿੱਚ ਲਾਗੂ ਨਹੀਂ ਕਰ ਰਹੇ। ਤੇ ਤਦ ਤੱਕ ਜੀਵਨ ਵਿੱਚੋਂ ਮੈਂ ਹਉਮੈ ਨਹੀਂ ਮਿਟਣੀ। ਹਉਮੈ ਉਦੋਂ ਤੱਕ ਹੈ ਜਦ ਤੱਕ ਮਨੁੱਖ ਇਹ ਸੋਚ ਕੇ ਬੈਠਾ ਹੈ ਕਿ ਸਭ ਕੁਝ ਮੈਂ ਹੀ ਕਰਨ ਜੋਗਾ ਹਾਂ, ਮੈਂ ਹੀ ਕਰਦਾ ਹਾਂ, ਮੇਰੇ ਤੋਂ ਬਿਨਾਂ ਹੋਰ ਕੋਈ ਕੁਝ ਨਹੀਂ ਕਰ ਸਕਦਾ। ਸਾਹਿਬ ਜੀ ਕਹਿੰਦੇ ਨੇ ਨਾਮੇ ਰਾਤੇ ਹਉਮੈ ਜਾਏ। ਪ੍ਰਭੂ ਦੇ ਨਾਮ ਦੇ ਵਿੱਚ ਰੱਤੇ ਹੋਏ ਜਿਹੜੇ ਮਨੁੱਖ ਨੇ ਉਹਨਾਂ ਦੇ ਵਿੱਚੋਂ ਈਗੋ, ਹਉਮੈ ਖਤਮ ਹੋਣ ਲੱਗ ਪੈਂਦੀ ਹੈ। ਉਹ ਆਪਣੇ ਅੰਦਰ ਅਤ ਨਿਮਰ ਭਾਵ ਦੇ ਵਿੱਚ ਆ ਜਾਂਦੇ ਆ। ਜਦੋਂ ਭਾਈ ਨੰਦ ਲਾਲ ਸਿੰਘ ਜੀ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਮਿਲਣ ਆਉਂਦੇ ਨੇ, ਜਦੋਂ ਸ਼ਹਿਜ਼ਾਦਾ ਮੌਜ਼ਮ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੋਲ ਸੁਨੇਹਾ ਦੇ ਕੇ ਭੇਜਦਾ ਹੈ ਵੀ ਜੇ ਨੰਦ ਲਾਲ ਤੂੰ ਆਪਣੀ ਜਾਨ ਦੀ ਮਾਫੀ ਚਾਹੁੰਦਾ ਹੈ, ਜੇ ਤੂੰ ਚਾਹੁੰਦਾ ਹੈ ਕਿ ਤੇਰੀ ਜਾਨ ਵੀ ਬਚ ਜਾਵੇ ਤੇ ਤੇਰਾ ਧਰਮ ਵੀ ਰਹਿ ਜਾਵੇ, ਇੱਕੋ ਇੱਕ ਸਥਾਨ ਹੈ ਧੰਨ ਗੁਰੂ ਗੋਬਿੰਦ ਸਿੰਘ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਆਉਂਦਾ ਹੈ ਤੇ ਉਹਦੇ ਹਿਰਦੇ ਵਿੱਚ ਇਹ ਖਿਆਲ ਕਿਤੇ ਨਾ ਕਿਤੇ ਜ਼ਰੂਰ ਹੈ, ਬੜਾ ਵਿਦਵਾਨ ਆ ਮੈਂ, ਸ਼ਾਹੀ ਦਿੱਲੀ ਦੇ ਤਖਤ ਦੇ ਮਾਲਕ ਦੇ ਕੋਲ ਬਹਿਨਾ, ਮੇਰੀ ਉੱਥੇ ਜੈ ਜੈਕਾਰ ਆ, ਜੋ ਮੈਂ ਉੱਥੇ ਗੱਲਾਂ ਸੁਣਾਈਆਂ ਨੇ, ਅਰਬੀ ਫਾਰਸੀ ਦਾ ਆਲਮ ਫਾਜ਼ਲ ਵਿਦਵਾਨ ਆ, ਇੱਥੇ ਤੇ ਮੇਰੀ ਬੜੀ ਚੜ੍ਹਤ ਹੋਊਗੀ। ਪਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਇਗਨੋਰ ਕਰ ਦਿੰਦੇ ਨੇ, ਉਹਦੇ ਵੱਲ ਵੇਖਦੇ ਵੀ ਨਹੀਂ। ਕਈ ਦਿਨ ਸਤਿਗੁਰੂ ਗੁਰਦੇਵ ਜੀ ਲਾਗਿਓਂ ਲੰਘਦੇ ਨੇ। ਇੱਕ ਦਿਨ ਉਹਨੂੰ ਸਮਝ ਆਉਂਦੀ ਹੈ ਕਿ ਮੈਂ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੋਲੋਂ ਜਿਹੜੀ ਚੀਜ਼ ਐਕਸੈਪਟ ਕਰਨੀ ਉਹ ਕਰ ਨਹੀਂ ਪਾ ਰਿਹਾ। ਫਿਰ ਉਹ ਵਿਦਵਾਨ ਇਨਸਾਨ ਸੀ, ਸਮਝਦਾਰ ਸੀ, ਉਹਨੂੰ ਸਮਝ ਆਉਂਦੀ ਹੈ ਵੀ ਕਿਤੇ ਨਾ ਕਿਤੇ ਮੇਰੇ ਅੰਦਰ ਦੂਜਾ ਭਾਵ ਆ, ਮੈਂ ਖਲੋਤੀ ਹੈ, ਜਿਹਦੇ ਕਰਕੇ ਮੇਰੀ ਵਾਈਬਸ ਤੇ ਗੁਰੂ ਦੀ ਵਾਈਬਸ ਇੱਕ ਨਹੀਂ ਹੋ ਰਹੀਆਂ। ਫਿਰ ਹੌਲੀ ਹੌਲੀ ਉਹਦੇ ਅੰਦਰ ਇੱਕ ਅਰਦਾਸ, ਇੱਕ ਨਿਮਰ ਭਾਵ ਚਾਲੂ ਹੁੰਦਾ ਹੈ। ਸਤਿਗੁਰੂ ਜੀ ਉਸ ਦਿਨ ਉਹਦੇ ਵੱਲ ਨਿਗਾਹ ਕਰਕੇ ਵੇਖਦੇ ਨੇ, ਕਹਿੰਦੇ ਕੌਣ ਆ ਸੱਜਣਾ ਤੂੰ, ਰੋਜ਼ ਇੱਥੇ ਖਲੋਤਾ, ਰੋਜ਼ ਆਉਣਾ ਹੈ, ਕੌਣ ਆ? ਕਹਿੰਦਾ ਜੀ ਮੈਂ ਨੰਦ ਲਾਲ ਆ।
ਸਾਹਿਬ ਕਹਿੰਦੇ, ਕੀ ਕਰਦਾ? ਕਹਿੰਦੇ, ਜੀ ਤੁਹਾਡੇ ਦਰਸ਼ਨਾਂ ਲਈ ਆਇਆ। ਹਜੇ ਅਗਲੀ ਗੱਲ ਕੋਈ ਕਹਿੰਦਾ ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਵੀ ਲੰਗਰ ਦੇ ਵਿੱਚ ਬਰਤਨ ਮਾਂਜਿਆ ਕਰ। ਬੜੀ ਕਮਾਲ ਦੀ ਗੱਲ ਆ, ਬੜੀ ਕਮਾਲ ਦੀ ਗੱਲ ਆ, ਲੰਗਰ ਵਿੱਚ ਬਰਤਨ ਮਾਂਜਿਆ ਕਰ। ਐਡਾ ਵੱਡਾ ਆਲਮ ਫਾਜ਼ਲ ਵਿਦਵਾਨ, ਜ਼ਾਹਿਰਾ ਜਿਹੀ ਗੱਲ ਹੈ, ਅੱਜ ਤੁਸੀਂ ਕਿਸੇ ਕਥਾਵਾਚਕ ਨੂੰ ਆਖੋ ਖਾਂ ਜਾਂ ਵੀ ਸੱਜਣਾ ਗੁਰਦੁਆਰੇ ਦੇ ਵਿੱਚ ਪੋਚਾ ਲਾਇਆ ਕਰ, ਜਿਹੜੇ ਚੋਟੀ ਦੇ ਧੁਅੰਤਰ ਸਟਾਰ ਪ੍ਰਚਾਰਕ ਬਣ ਕੇ ਬੈਠੇ ਆ, ਇਹਨਾਂ ਦੇ ਪਿੱਛੇ ਪੰਜ ਪੰਜ ਬੰਦੇ ਇਹਨਾਂ ਦੀਆਂ ਥਾਲੀਆਂ ਲੈ ਕੇ ਘੁੰਮਦੇ ਆ। ਇਹਨਾਂ ਨੂੰ ਮਾਫੀ ਚਾਹੁੰਦਾ, ਇਹ ਵੀ ਦੇਹਧਾਰੀ ਪ੍ਰਥਾ ਹੀ ਆ। ਬੰਦੇ ਦੀ ਪੂਜਾ ਜੇ ਬੰਦਾ ਕਰ ਰਿਹਾ, ਦੇਹਧਾਰੀ ਪ੍ਰਥਾ ਹੀ ਹੈ। ਇਹਨਾਂ ਨੂੰ ਕਹੋ ਵੀ ਸੱਜਣਾ ਤੂੰ ਆਪਣੇ ਜਾਂ ਗੁਰਦੁਆਰੇ ਦੀਆਂ ਫਲੱਸ਼ਾਂ ਸਾਫ਼ ਕਰ। ਬੜੀ ਵੱਡੀ ਈਗੋ ਆ, ਬੜੀ ਵੱਡੀ ਹਉਮੈ ਆ, ਇਹ ਗੁਰਦੁਆਰੇ ਵੜਨਗੇ ਨਹੀਂ ਉੱਥੇ। ਨੰਦ ਲਾਲ ਜੀ ਨੂੰ ਗੁਰੂ ਜੀ ਕਹਿੰਦੇ ਜਾ ਜਾ ਕੇ ਭਾਂਡੇ ਮਾਂਜ। ਭਾਂਡੇ ਮਾਂਜਣ ਲੱਗ ਪਿਆ ਜੀ ਨੰਦ ਲਾਲ। ਭਾਂਡੇ ਮਾਂਜਦਿਆਂ ਮਾਂਜਦਿਆਂ ਆਪਣੀ ਅੰਦਰ ਦੀ ਹਾਲਾਤ ਸਮਝ ਆਉਣ ਲੱਗ ਪਈ, ਜਿੱਥੇ ਸਤਿਗੁਰੂ ਜੀ ਨੇ ਜਾ ਕੇ ਬਿਠਾ ਦਿੱਤਾ ਨਾ। ਇਸੇ ਕਰਕੇ ਜੋੜੇ ਘਰ ਵਿੱਚ ਬਹਿਣ ਵਾਲੇ ਬੰਦੇ ਨੂੰ ਗੁਰੂ ਨਾਨਕ ਪਾਤਸ਼ਾਹ ਦੇ ਘਰ ਨੇ ਜਿਹੜੀਆਂ ਸੇਵਾਵਾਂ ਦਿੱਤੀਆਂ ਨਾ ਵੀ ਜੋੜੇ ਝਾੜਿਆ ਕਰ ਸੰਗਤ ਦੇ, ਹਉਮੈ ਉਦੋਂ ਹੀ ਮਿਟਣੀ ਹੈ ਜੋੜਿਆਂ 'ਚ ਬਹਿ ਕੇ ਹੀ। ਹਉਮੈ ਉਦੋਂ ਹੀ ਮਿਟਣੀ ਹੈ ਭਾਂਡੇ ਮਾਂਜ ਕੇ ਹੀ। ਹਉਮੈ ਉਦੋਂ ਹੀ ਮਿਟਣੀ ਹੈ ਤੱਪੜ ਝਾੜ ਕੇ ਹੀ। ਤੱਪੜ ਝਾੜਦਿਆਂ ਝਾੜਦਿਆਂ ਮਨ ਤੋਂ ਹਉਮੈ ਦੀ ਮਿੱਟੀ ਉਤਰ ਜਾਵੇ। ਇਹੀ ਗੱਲ ਸਾਹਿਬ ਜੀ ਕਹਿੰਦੇ, ਨਾਮੇ ਰਾਤੇ ਹਉਮੈ ਜਾਏ। ਪਰਮਾਤਮਾ ਦੇ ਨਾਮ ਦੇ ਉਹਦੇ ਹੁਕਮ ਦੇ ਵਿੱਚ ਰੰਗ ਕੇ ਹੀ ਹਉਮੈ ਦਾ ਨਾਸ਼ ਹੁੰਦਾ ਹੈ। ਨਾਮ ਰਤੇ ਸੱਚ ਰਹੇ ਸਮਾਏ। ਜਿਹੜਾ ਮਨੁੱਖ ਵਾਹਿਗੁਰੂ ਜੀ ਦੇ ਨਾਮ ਦੇ ਵਿੱਚ, ਇੱਥੇ ਨੰਨਾ ਕੰਨਾ ਮੰਮੇ ਨੂੰ ਸਿਹਾਰੀ ਨਾਮ, ਭਾਵ ਨਾਮ ਦੇ ਵਿੱਚ ਰੰਗੇ ਹੋਏ ਜਿਹੜੇ ਇਨਸਾਨ ਨੇ, ਜਿਹੜੇ ਗੁਰੂ ਦੇ ਸਿੱਖ ਨੇ, ਸੱਚ ਰਹੇ ਸਮਾਏ, ਉਹ ਸਦਾ ਇੱਕ ਪ੍ਰੈਕਟੀਕਲ ਜੀਵਨ ਜਿਉਂਦੇ ਆ। ਉਹ ਇਲਿਊਜ਼ਨ ਵਾਲਾ, ਭਰਮ ਵਾਲਾ ਜੀਵਨ ਨਹੀਂ ਜਿਉਂਦੇ, ਉਹ ਇੱਕ ਐਸਾ ਜੀਵਨ ਜਿਉਂਦੇ ਨੇ, ਨਾਮ ਰਤੇ ਸੱਚ ਰਹੇ ਸਮਾਏ। ਉਹ ਸਦਾ ਪ੍ਰਮਾਤਮਾ ਦੇ ਨਾਮ ਦੇ ਰੰਗ ਦੇ ਵਿੱਚ ਰੰਗੇ ਹੋਏ ਹਨ ਤੇ ਉਹ ਪ੍ਰਭੂ ਦੇ ਸੱਚ ਦੇ ਵਿੱਚ ਸਮਾਉਂਦੇ ਆ। ਜੋ ਅੱਜ ਸੱਚ ਵਰਤ ਰਿਹਾ, ਜੋ ਸੱਚ ਬਦਲਿਆ ਨਹੀਂ ਜਾ ਸਕਦਾ, ਜੋ ਸੱਚ ਕਿਸੇ ਕੀਮਤ ਦੇ ਵਿੱਚ ਇੱਧਰ ਉੱਧਰ ਨਹੀਂ ਕੀਤਾ ਜਾ ਸਕਦਾ, ਉਸ ਸੱਚ ਦੇ ਵਿੱਚ ਉਹ ਅਟਲ ਪ੍ਰਮਾਤਮਾ ਦੇ ਨਿਯਮ ਤੇ ਹੁਕਮ ਦੇ ਵਿੱਚ, ਕੁਦਰਤ ਦੀ ਪ੍ਰਕਿਰਿਆ ਦੇ ਵਿੱਚ ਸਮੋਏ ਰਹਿੰਦੇ ਹਨ। ਨਾਮ ਰਤੇ ਜੋਗ ਜੁਗਤ ਵਿਚਾਰ। ਸਾਹਿਬ ਜੀ ਕਹਿੰਦੇ ਨੇ ਜਿਹੜੇ ਪ੍ਰਾਣੀ, ਜਿਹੜੇ ਗੁਰਮੁਖ ਪ੍ਰਭੂ ਜੀ ਦੇ ਹੁਕਮ ਦੇ ਵਿੱਚ ਰੰਗੇ ਹੋਏ ਹਨ, ਉਹਨਾਂ ਨੇ ਆਪਣੀ ਮੈਂ ਛੱਡ ਦਿੱਤੀ ਹੈ, ਆਪਣੀ ਮਤ ਤਿਆਗ ਦਿੱਤੀ ਹੈ, ਉਹਨਾਂ ਨੂੰ ਹੀ ਫਿਰ ਜੁੜਨ ਦੀ ਜੁਗਤੀ ਸਮਝ ਆਉਂਦੀ ਹੈ। ਜੋਗ ਦਾ ਮਤਲਬ ਹੈ ਜੁੜਨਾ।
ਜੋਗ ਜੁਗਤ ਵਿਚਾਰ, ਉਹਨਾਂ ਨੂੰ ਹੀ ਫਿਰ ਜੋਗ ਦੀ ਜੁਗਤੀ ਦੀ ਸਹੀ ਵਿਚਾਰ ਪ੍ਰਾਪਤ ਹੁੰਦੀ ਹੈ। ਉਹ ਆਪਣੇ ਆਪ ਨੂੰ ਜੋੜਨ ਲੱਗ ਪੈਂਦੇ ਨੇ। ਟੁੱਟੇ ਹੋਏ ਜੀਵਨ ਨੂੰ ਗੁਰੂ ਸ਼ਬਦ ਵਿੱਚ ਜੋੜ ਕੇ ਪਰਮਾਤਮਾ ਦੇ ਵਿੱਚ ਲੀਨ ਕਰਨ ਲੱਗ ਪੈਂਦੇ ਨੇ ਆਪਣੇ ਆਪ ਨੂੰ। ਆਪਣੇ ਮਨ ਦੀਆਂ, ਆਪਣੀਆਂ ਸੁਭਾਅ ਦੀਆਂ ਬਿਰਤੀਆਂ ਤਿਆਗਣ ਲੱਗ ਪੈਂਦੇ ਹਨ। ਨਾਮ ਰਤੇ ਪਾਵੈ ਮੋਖ ਦੁਆਰ। ਸਾਹਿਬ ਜੀ ਅਗਲੀਆਂ ਪੰਕਤੀਆਂ 'ਚ ਕਹਿੰਦੇ ਨੇ, ਪ੍ਰਭੂ ਜੀ ਦੇ ਨਾਮ ਦੇ ਵਿੱਚ ਰੰਗੇ ਹੋਏ ਜਿਹੜੇ ਬੰਦੇ ਨੇ, ਹਉਮੈ ਤੋਂ ਉਹ ਛੁਟਕਾਰਾ ਪਾਉਣ ਦਾ ਰਾਹ ਲੱਭ ਲੈਂਦੇ ਹਨ। ਨਾਮ ਰਤੇ ਪਾਵੈ ਮੋਖ ਦੁਆਰ। ਹੁਕਮ ਦੇ ਵਿੱਚ ਰੰਗੇ ਹੋਏ, ਪਰਮਾਤਮਾ ਜੀ ਦੇ ਨਾਮ ਦੇ ਵਿੱਚ ਰੰਗੇ ਹੋਏ, ਪਰੋਤੇ ਹੋਏ ਜਿਹੜੇ ਗੁਰਮੁਖ ਨੇ, ਉਹ ਮੋਕਸ਼ ਦੀ ਪ੍ਰਾਪਤੀ ਕਰ ਲੈਂਦੇ ਆ, ਜਿਉਂਦਿਆਂ ਜੀ ਮੁਕਤ ਹੋ ਜਾਂਦੇ ਆ। ਆਪਣੇ ਜੀਵਨ ਨੂੰ ਆਨੰਦ, ਖੇੜੇ ਤੇ ਚਾਅ ਵਿੱਚ ਰੱਖਦੇ ਆ। ਆਪਣੇ ਅੰਦਰ ਦੀ ਖੋਜ ਨਿਰੰਤਰ ਜਾਰੀ ਰੱਖਦੇ ਨੇ, ਆਪਣੇ ਅੰਤਰ ਨੂੰ ਲੱਭਦੇ ਨੇ ਤੇ ਹੌਲੀ-ਹੌਲੀ ਆਜ਼ਾਦੀ ਮਹਿਸੂਸ ਕਰਦੇ ਹਨ। ਆਪਣੇ ਆਪ ਨੂੰ ਵਿਕਾਰਾਂ ਦੀ ਗੁਲਾਮੀ ਤੋਂ ਆਜ਼ਾਦ ਕਰ ਲੈਂਦੇ ਹਨ। ਇਹੀ ਹੈ ਛੁਟਕਾਰਾ ਪਾਉਣਾ ਆਪਣੇ ਅੰਦਰ ਦੀ ਹਉਮੈ ਤੋਂ। ਨਾਮ ਰਤੇ ਤ੍ਰਿਭਵਨ ਸੋਝੀ ਹੋਏ। ਤ੍ਰਿਭਵਨ ਦਾ ਮਤਲਬ ਹੈ ਤਿੰਨ ਭਵਨ, ਤ੍ਰੈ ਲੋਕ ਵੀ ਇਹਨਾਂ ਨੂੰ ਕਹਿੰਦੇ ਆ। ਵੇਦਾਂ ਵਿੱਚ, ਰਿਗ ਵੇਦਾਂ ਦੇ ਵਿੱਚ, ਸਨਾਤਨ ਗ੍ਰੰਥਾਂ ਦੇ ਵਿੱਚ ਇਹਦਾ ਬੜਾ ਡੂੰਘਾ ਵਿਚਾਰ ਆ ਤ੍ਰਿਲੋਕ ਦਾ। ਸਾਹਿਬ ਜੀ ਕਹਿੰਦੇ ਨੇ, ਤੁਸੀਂ ਤੇ ਤ੍ਰਿਲੋਕੀ ਦੀਆਂ ਬਾਤਾਂ ਬੈਠ ਕੇ ਕਰਦੇ ਹੋ, ਇੱਥੇ ਚੌਂਕੜੇ ਮਾਰ ਕੇ ਕਰਦੇ ਹੋ, ਤਪ ਸਾਧਨਾ ਕਰਕੇ ਕਰਦੇ ਹੋ, ਪਰ ਜਿਹੜਾ ਜੀਵ ਪ੍ਰਮਾਤਮਾ ਦੇ ਹੁਕਮ ਨੂੰ ਸਮਝਣ ਲੱਗ ਪੈਂਦਾ, ਉਹਦੇ ਬਚਨਾਂ ਨੂੰ ਕਮਾਉਣ ਲੱਗ ਪੈਂਦਾ, ਨਿਰੰਕਾਰ ਨੂੰ ਆਪਣਾ ਜੀਵਨ ਸਮਰਪਣ ਕਰ ਦਿੰਦਾ ਹੈ, ਉਸ ਮਨੁੱਖ ਨੂੰ ਤਿੰਨਾਂ ਲੋਕਾਂ ਦੀ ਸੋਝੀ ਆਪਣੇ ਆਪ ਹੋਣ ਲੱਗ ਪੈਂਦੀ ਹੈ। ਭਾਵ ਆਪਣੀ ਨਿੱਕੀ ਜਿਹੀ ਅਪਣੱਤ ਦੀ ਥਾਂ ਸਾਰੀ ਤਰਲੋਕੀ ਹੀ ਉਹਨਾਂ ਨੂੰ ਰੱਬ ਦੀ ਸਾਂਝ ਦੇ ਕਾਰਨ ਆਪਣੀ ਲੱਗਣ ਲੱਗ ਪੈਂਦੀ। ਤਿੰਨੇ ਲੋਕ, ਪਾਤਾਲ, ਆਕਾਸ਼, ਧਰਤ, ਇਹ ਤਿੰਨੇ ਲੋਕ ਉਹਨਾਂ ਨੂੰ ਫਿਰ ਆਪਣੇ ਲੱਗਣ ਲੱਗ ਪੈਂਦੇ ਨੇ। ਭਾਵ ਜਿਹੜੇ ਪਤਾਲ ਵਿੱਚ ਰਹਿਣ ਵਾਲੇ ਜੀਵ ਨੇ, ਉਹ ਵੀ ਵਾਹਿਗੁਰੂ ਦਾ ਹੀ ਰੂਪ ਰੰਗ ਨੇ। ਧਰਤ ਤੇ ਰਹਿਣ ਵਾਲੇ, ਉਹ ਵੀ ਵਾਹਿਗੁਰੂ ਦਾ ਹੀ ਰੂਪ ਰੰਗ ਆ। ਆਕਾਸ਼ ਵਿੱਚ ਰਹਿਣ ਵਾਲੇ, ਉਹ ਵੀ ਵਾਹਿਗੁਰੂ ਦਾ ਰੂਪ ਰੰਗ ਆ। ਗੱਲ ਕੀ ਸਾਰੇ ਤਿੰਨਾਂ ਲੋਕਾਂ ਦਾ ਉਹਨਾਂ ਨੂੰ ਸਮਝ ਸੋਝੀ ਹੋਣ ਲੱਗ ਪੈਂਦੀ ਹੈ, ਕਿਉਂਕਿ ਉਹ ਆਪਣੇ ਆਪ ਨੂੰ ਖੋਜਣ ਲੱਗ ਪੈਂਦੇ ਨੇ। ਨਾਨਕ ਨਾਮ ਰਤੇ ਸਦਾ ਸੁਖ ਹੋਏ। ਸਾਹਿਬ ਜੀ ਕਹਿੰਦੇ, ਹੇ ਨਾਨਕ, ਪਰਮਾਤਮਾ ਦੇ ਨਾਮ ਦੇ ਵਿੱਚ ਰਤੇ ਹੋਏ ਨੂੰ ਸਦਾ ਟਿਕੇ ਰਹਿਣ ਵਾਲਾ ਸੁੱਖ ਮਿਲ ਜਾਂਦਾ ਹੈ। ਨਾਨਕ ਨਾਮ ਰਤੇ ਸਦਾ ਸੁਖ ਹੋਏ। ਜਿਹੜੇ ਵਾਹਿਗੁਰੂ ਜੀ ਦੇ ਨਾਮ ਦੇ ਵਿੱਚ ਰੰਗ ਜਾਂਦੇ ਹਨ, ਜਿਹੜੇ ਉਹਦੇ ਹੁਕਮ ਦੇ ਵਿੱਚ ਟਿਕ ਜਾਂਦੇ ਹਨ, ਉਹਦੇ ਵਿੱਚ ਸਮਾ ਜਾਂਦੇ ਹਨ, ਉਹ ਫਿਰ ਸਦਾ ਸੁੱਖ ਮਾਣਦੇ ਹਨ, ਸਦਾ ਆਨੰਦਿਤ ਰਹਿੰਦੇ ਹਨ, ਸਦਾ ਖੇੜੇ ਤੇ ਚਾਅ ਵਿੱਚ ਰਹਿੰਦੇ ਹਨ, ਕਿਉਂਕਿ ਉਹਨਾਂ ਨੂੰ ਆਪਣੇ ਅੰਦਰ ਦੀ ਅਗਿਆਨਤਾ ਸਮਝ ਆਉਣ ਲੱਗ ਪਈ ਹੈ। ਉਹ ਆਪਣੇ ਆਪ ਨੂੰ ਖੋਜਣ ਲੱਗ ਪਏ ਨੇ, ਆਪਣੇ ਆਪ ਨੂੰ ਲੱਭਣ ਲੱਗ ਪਏ ਨੇ। ਸੋ ਅੱਜ ਦੀ ਅੰਮ੍ਰਿਤਮਈ 32 ਨੰਬਰ ਪੌੜੀ sidh gost ਦੀ, ਜਿਹਦੇ ਵਿੱਚ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਪ੍ਰੈਕਟੀਕਲ ਜੀਵਨ ਜਿਉਣ ਦੀ ਗੱਲ ਕੀਤੀ ਹੈ, ਸਮਝਾਇਆ ਹੈ ਸਾਨੂੰ ਕਿ ਅਸੀਂ ਆਪਣੇ ਅੰਤਰਾਤਮੇ ਦੀ ਖੋਜ ਜਾਰੀ ਕਰ ਦਈਏ, ਆਪਣੇ ਆਪ ਨੂੰ ਮਿਟਾਉਣਾ ਚਾਲੂ ਕਰ ਦਈਏ, ਆਪਣੀ ਹਉਮੈ ਨੂੰ ਆਪਣੇ ਵਿੱਚੋਂ ਹਉਮੈ ਨਾਲ ਲੜੀਏ ਤੇ ਆਪਣੇ ਜੀਵਨ ਨੂੰ ਗੁਰੂ ਦੇ ਲੇਖੇ ਦੇ ਵਿੱਚ ਲਾਈਏ, ਤਾਂ ਹੀ ਹੋਣਗੇ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।